ਕਿਰਪਾਲ ਲੈ ਕੇ।
ਹਾਂ ਹਰਮੀਤ।
ਮਿਲ ਗਿਆ ਮਾਲ ਜੀ, ਮਿਲ ਗਿਆ। ਮਾਰੀ ਝਟਕੇ ਤਿੰਨ ਗੱਟਿਆਂ ਦਾ ਮਾਲ ਹੈ ਜੀ।
ਲਾਲਾ। ਤਿੰਨ ਤਿੰਨ ਗੱਟਿਆਂ ਦਾ।
ਹਾਂ, ਕਲੋਨੀਆਂ ਚੋਂ।
ਹਾਂ ਸੁੱਖੇ, ਇਹ ਵੀ ਬੰਦੇ।
ਛੇ ਸੌ ਲੀਟਰ ਲਾਹਣ ਮਿਲ ਗਈ ਨਾ।
ਮਾਲ ਹੀ ਮਾਲ।
ਮਾਲ ਹੀ ਮਾਲ। ਹੁਣ ਲਿਆ ਬੂਟੇ।
ਉਹ ਪਰਲੀ ਢੱਲਾ ਜਿਹੜੀ ਬੂਟਾ ਲਾਉਂਦਾ ਪਿਆ।
ਆ ਬੰਦਾ ਵੀ ਨਾਲ ਹੈ।
ਚੱਕੋ।
ਆ ਤਰਪਾਲ ਲਈ ਚੱਲ, ਇੱਕ ਪਰਚੇ ਹੀ ਦੇਣੀ।
ਖਾਲੀ ਵਾਲੀ ਏ।
ਲੋੜ ਨਹੀਂ ਬਿਜਲੀ ਨਹੀਂ ਸਾਡਾ।
ਜੀ, ਤੀਹ ਬੋਤਲਾਂ ਜੀ।
ਤੀਹ
ਤੀਹ ਬੋਤਲਾਂ।
ਠੀਕ ਹੈ ਜੀ।
ਬੋਤਲਾਂ ਸ਼ਰਾਬ ਬਾਹਰੋਂ।
ਓਕੇ ਰਿਪੋਰਟ ਜੀ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਹੋਰਾਂ ਵੱਲੋਂ ਅ, ਕਸ ਆਪਰੇਸ਼ਨ ਤਹਿਤ ਇਹ ਮੁਹਿੰਮ ਛੇੜੀ ਗਈ ਹੈ ਕਿ ਜਿਹੜੇ ਇਲਿਸਿਟ ਲਿਕਰ ਹੈ ਜਾਂ ਗਲਤ ਸ਼ਰਾਬ ਕੋਈ ਵੇਚਦੇ ਨੇ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸ ਦੇ ਮੱਦੇਨਜ਼ਰ ਅ, ਜਿਹੜੀ ਜਲਾਲਾਬਾਦ ਦੀ ਪੁਲਿਸ ਹੈ, ਚਾਰ ਥਾਣਿਆਂ ਦੀ ਪੁਲਿਸ ਅਤੇ ਐਕਸਾਈਜ਼ ਇੰਸਪੈਕਟਰ ਮੇਰੇ ਨਾਲ ਬੈਠੇ ਨੇ ਸ਼੍ਰੀ ਗੁਰਤੇਜ ਸਿੰਘ ਜੀ ਬਰਾੜ। ਅਸੀਂ ਜੀ ਦੋਨਾਂ ਅ, ਪਾਰਟੀਆਂ ਨੇ ਆਪਰੇਸ਼ਨ ਇਹ ਅਮਲ ਵਿੱਚ ਲਿਆਂਦਾ। ਘੱਟੋ ਘੱਟ ਉਣਾਹਠ ਬੰਦੇ ਸਾਡੀ ਦੋਨਾਂ ਟੀਮਾਂ ਦੇ ਮੈਂਬਰ ਸਨ। ਇੱਥੇ ਇੱਕ ਸਾਡੇ ਇੱਥੇ ਪਿੰਡ ਪੈਂਦਾ ਵਿਲੇਜ ਚੱਕ ਮਾਲਮ, ਉਹਨੂੰ ਅਸੀਂ ਘੇਰਾ ਪਾਇਆ ਤੇ ਉਹਦੇ ਵਿੱਚ ਸਾਨੂੰ ਫੋਰਸ ਮਿਲੀ ਡਿਸਟ੍ਰਿਕਟ ਹੈੱਡਕੁਆਟਰ ਤੋਂ, ਇੱਕ ਏਆਰਪੀ ਟੀਮ ਆਈ ਤੇ ਮੇਰੇ ਜਿਹੜੇ ਚਾਰ ਪੁਲਿਸ ਸਟੇਸ਼ਨ ਨੇ, ਅਮੀਰ ਖਾਸ, ਸਿਟੀ ਜਲਾਲਾਬਾਦ, ਸਦਰ ਜਲਾਲਾਬਾਦ ਅਤੇ ਚੱਕ ਬੈਰੋਕੇ, ਇਹ ਚਾਰਾਂ ਥਾਣਿਆਂ ਦੀ ਪੁਲਿਸ ਨੇ ਘੇਰਾਬੰਦੀ ਕੀਤੀ। ਏਆਰਪੀ ਟੀਮ ਜਿਹੜੀ ਸਾਡੀ ਆਈ ਸੀਗੀ ਅ, ਪੁਲਿਸ ਲਾਈਨ ਤੋਂ, ਉਹਨੇ ਆਪਣਾ ਨਾਕੇ ਲਾਏ ਪਿੰਡ ਦੇ ਆਲੇ ਦੁਆਲੇ। ਉਹਦੇ ਤਹਿਤ ਅਸੀਂ ਸਰਚ ਆਪਰੇਸ਼ਨ ਜਾਰੀ ਕੀਤਾ। ਇੰਸਪੈਕਟਰ ਸਾਹਿਬ ਮੇਰੇ ਨਾਲ ਸੀ, ਬਰਾੜ ਸਾਹਿਬ, ਤੇ ਇਹ ਸਰਚ ਆਪਰੇਸ਼ਨ ਦੇ ਦੌਰਾਨ ਸਾਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ। ਸਰਚ ਦੇ ਦੌਰਾਨ ਅ, ਜਸਕਰਨ ਸਿੰਘ ਏਲੀਅਸ ਸੁੱਖਾ ਸਨ of Mangal Singh, ਇਹ ਵੀ ਮਾਲਮ ਦਾ ਰਹਿਣ ਵਾਲਾ, ਇਹ ਤੋਂ ਸੌ ਬੋਤਲਾਂ ਦੇਸੀ ਸ਼ਰਾਬ ਬਰਾਮਦ ਕੀਤੀ ਗਈ। ਇਸੇ ਤਰ੍ਹਾਂ ਇੱਕ ਅ, ਅਬੰਡਨ ਜਗ੍ਹਾ ਤੇ ਅਨਕਲੇਮਡ ਡੇਢ ਸੌ ਲੀਟਰ ਲਾਹਣ ਮਿਲੀ, ਜਿਹਦਾ ਕੇਸ ਰਜਿਸਟਰ ਕੀਤਾ ਗਿਆ ਤੇ ਦੋ ਹਜ਼ਾਰ ਲੀਟਰ ਦੇ ਕਰੀਬ ਲਾਹਣ ਜਿਹੜੀ ਅਨਕਲੇਮਡ, ਉਹ ਇੰਸਪੈਕਟਰ ਸਾਹਿਬ ਨੇ ਡਿਸਟਰੋਏ ਕੀਤੀ ਮੌਕੇ ਤੇ। ਤੇ ਇਹ ਆਪਰੇਸ਼ਨ ਸਾਡਾ ਕਾਮਯਾਬ ਰਿਹਾ। ਸਵੇਰ ਅਸੀਂ ਇਹ ਮਾਰਨਿੰਗ ਪੰਜ ਤੋਂ ਸੱਤ ਵਜੇ ਆਪਰੇਸ਼ਨ ਕੀਤਾ ਤੇ ਪੋਜੀਸ਼ਨ ਜੋ ਸਿਚੁਏਸ਼ਨ ਹੈ ਉਹਦੇ ਮੱਦੇਨਜ਼ਰ ਇਦਾਂ ਦੇ ਆਪਰੇਸ਼ਨ ਅਸੀਂ ਲਗਾਤਾਰ ਜਾਰੀ ਰੱਖਾਂਗੇ।
ਕਿੰਨੇ ਮਾਮਲੇ ਦਰਜ ਕੀਤੇ ਗਏ ਸਰ?
ਇਸ ਕ- ਕੇਸ ਦੇ ਵਿੱਚ ਅਸੀਂ ਤਿੰਨ ਮਾਮਲੇ ਦਰਜ ਕੀਤੇ, ਇੱਕ ਭੁੱਕੀ ਦਾ ਜਿਹੜਾ ਹੈਗਾ ਸਾਢੇ ਅੱਠ ਅੱਠ ਕਿਲੋ ਬਰਾਮਦ ਹੋਈ ਜਿਹੜੀ, ਤੇ ਦੋ ਆਪਣਾ ਅ, ਅ, ਹੋਏ ਐਕਸਾਈਜ਼ ਦੇ ਵਿੱਚ ਆਪਣਾ ਡੇਢ ਸੌ ਲੀਟਰ ਲਾਹਣ ਤੇ ਆਪਣਾ ਇੱਕ ਸੌ ਪੰਜ ਬੋਤਲਾਂ ਦੇਸੀ ਸ਼ਰਾਬ ਦੀਆਂ।